지라 ਜਲੰਧਰ ਦੇ ਦੀਨੋਂ ਦੇ ਪਿੰਡ ਲਖਨਪਾਲ ਦੇ ਸਾਫਕਾ ਪੰਜ ਕਾਮਰੇਡ ਗੁਰਮੀਲ RAM ਦੇ ਕਤਲ ਦਾ ਸਮਾਚਾਰ ਹੈ ਇਕਤਰੀ ਕੀਤੀ ਜਾਣਕਾਰੀਆਂ ਅਨੁਸਾਰ ਜਦੋਂ ਪਿੰਡ ਲਖਨਪਾਲ ਤੋਂ ਪੰਡੋਰੀ ਚਾਰਕਤੀ ਨੂੰ ਜਾਂਦੇ ਕੱਚੇ ਰਸਤੇ ਵਿੱਚ ਸੈਰ ਕਰਨ ਲਈ ਪਿੰਡ ਵਾਸੀ ਸ਼ਾਮੀ 6 ਵਜੇ ਦੇ ਲਗਭਗ ਗਏ ਤਾਂ ਉਹਨਾਂ ਨੇ ਤੇਜ਼ ਤਾਰ ਹਥਿਆਰ ਨਾਲ ਵਿੰਨੀ ਗੁਰਮੀਲ RAM ਦੀ ਲਾਸ਼ ਦੇਖੀ ਅਤੇ ਪਿੰਡ ਦੀ ਪੰਚਾਇਤ ਨੂੰ ਸੂਚੀ ਦਿੱਤਾ ਮੌਕੇ ਤੇ ਪੁਜੀ थाना सदर ਜਲੰਧਰ ਦੇ ਪੁਲਿਸ ਥੰਕੀ ਜੰਡੇਆਲਾ ਦੀ ਪੁਲਿਸ ਪਾਰਟੀ ਵੱਲੋਂ ਜਾਂਚ ਆਰੰਭ ਕਰ ਦਿੱਤੀ ਗਈ ਹੈ ਇਸ ਸਬੰਧੀ ਵਿੱਚ ਅੱਜ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਤਨੀ ਪਿੰਡ ਵਿੱਚ ਦੋਹਾਂ ਪਿੰਡਾਂ ਦੀ ਪੰਚਾਇਤ ਅਤੇ ਮੋਹਤਵਾਰਾਂ ਦੀ ਇਕੱਠ ਹੋਇਆ ਨਸ਼ਾ ਵਿਰੋਧੀ ਫਰੰਟ ਦੇ ਸਾਰੇ ਮੈਂਬਰ ਇਕੱਠੇ ਹੋ ਸਨ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਹੈ ਕਿ ਪਰਿਵਾਰਕ ਮੈਂਬਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਇਸ ਮੌਕੇ ਐਸਐਸਓ थाना सदर ਜਮਸ਼ੇਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਫਾੜ ਦੇ ਉਹਨਾਂ ਤੇ ਬਣਦੀ ਕਾਰਵਾਈ ਕਰਨਗੇ ਰਸਤੇ ਦਰਾਂ ਦੇ ਗਏ ਸੀ ਜਦੋਂ ਕਾਰ ਆਏ ਕਾਰ ਆ ਕੇ ਸਾਨੂੰ ਕੁਝ ਦੱਸਣ ਦਾ ਫਰਜ਼ ਨਿਹਾ ਦੇਣ ਆਇਆ ਸੀਗਾ ਵੀ ਤੁਹਾਡਾ ਲੜੀ ਫਲੋਰੀਆ ਦਾ ਡਿਗਿਆ ਤੇ ਤੇ ਮੈਂ ਮੋਟਰਸਾਈਕਲ ਤੇ ਉਸੇ ਬਿੱਲੇ ਉਥੇ ਨੂੰ ਗਿਆ ਕੁਝ ਜਾ ਕੇ ਦੇਖਿਆ ਲੋ ਉਹਨਾਂ ਦੀ ਲਾਸ਼ ਜਿਹੜੀ ਖੂਨ ਨਾਲ ਲੱਤ-ਵੱਤ ਕੋਈ ਪਈ ਸੀ ਤਕਰੀਬਨ ਬੋਡੀ ਦਾ ਜਿੰਨਾ ਵੀ ਖੂਨ ਸਗੋਂ ਨਾਲ ਨਿਕਲ ਪਕਾ ਸੀ ਅੱਧਾ ਬਾਣਾ ਘੰਟਾ ਪਹਿਲਾਂ ਉਹਨਾਂ ਦੀ ਜੀ ਡੈਥ ਹੋ ਚੁੱਕੀ ਸੀ ਉਸ ਤੋਂ ਬਾਅਦ ਅਸੀਂ ਪੁਲਸ ਨੂੰ ਕਨਫਰਮ ਦੂਜਾ ਕੀਤਾ ਪੁਸ਼ਿਤ ਕੀਤਾ ਪੁਲਸ ਆਏ ਉਸ ਤੋਂ ਬਾਅਦ ਬਾਕੀ ਨੇ ਕਾਰਵਾਈ ਕੀਤੀ ਤੁਹਾਨੂੰ ਕਿਸੇ ਤੇ ਸ਼ੱਕ ਸਾਨੂੰ ਛੱਤ ਦਾ ਜੋ ਪਿੱਟਾ ਮੇਟਣ ਵਾਲੇ ਅਨਸਰ ਆ ਜਾਂ ਫਿਰ ਪੀਣ ਵਾਲੇ ਅਨਸਰ ਆ ਇਹ ਆਏ ਦਿਨ ਲੋਕਾਂ ਦੇ ਕਦੋਂ ਦੂਜਾ ਕਰਦੇ ਆ ਅਟੈਕ ਕਰਦੇ ਆ ਵੀ ਹੋ ਸਕਦਾ ਵੀ ਇਹ ਵੀ ਉਹਨਾਂ ਦੀ ਬਾਰਦਾਤ ਕੋਈ ਹੋਵੇ ਤੁਹਾਡੀ ਸਰਕਾਰ ਤੋਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗੇ ਜੀ ਸਰਕਾਰ ਤਾਂ ਪਹਿਲਾਂ ਫੇਲ ਹੋ ਚੁੱਕੀ ਹੈ ਇਸ ਲਾਗੇ ਸਰਕਾਰ ਜੇ ਚਾਹਵੇ ਤਾਂ 10 ਦਿਨ ਦੇ ਵਿੱਚ 2 ਦਿਨਾਂ ਦੇ ਵਿੱਚ ਬੰਦ ਕਰ ਸਕਦੀ ਪਰਨੇ ਸਰਕਾਰ ਨੇ ਚਾਹੁੰਦੀ ਨਹੀਂ ਇਸ ਕਰਕੇ ਸਾਡੇ ਪਹਿਲਾਂ ਵੀ ਇੱਕ ਲੰਬardar ਰਾਮ ਗੋਪਾਲ ਦਾ ਕਤਲ ਵੀ ਹੋਇਆ ਸੀ ਉਹ ਵੀ ਇਸੇ ਗੜੀ ਨੂੰ ਜੋੜਦਾ ਇਹਦਾ ਦੂਜਾ ਕਤਲ ਹੋ ਗਿਆ। ਉਹ ਅਸੀਂ ਪਹਿਲਾਂ ਵੀ ਅਪੀਲ ਕਰਦੇ ਆਏ ਹਾਂ ਬਹੁਤ ਦੇਰ ਤੋਂ ਵੀ ਜਿਹੜੇ ਆਸੇ ਆ ਚਿੱਟਾ ਪੀਣ ਵਾਲੇ ਜਾਂ ਜਿਹੜੇ ਵੇਚਦੇ ਆ ਇਹ ਲੋਕਾਂ ਦੇ ਥਰੂ ਹੁੰਦੇ। ਸੋ ਇਹਦੇ ਉੱਤੇ ਕੋਈ ਕੰਟਰੋਲ ਪੁਲਿਸ ਦਾ ਜਾਂ ਸਰਕਾਰਾਂ ਦਾ ਕੁਝ ਨਹੀਂ ਹੋ ਰਿਹਾ। ਤੋ ਸਾਡੀ ਬੇਨਤੀ ਇਹ ਹੈ ਜੇ ਇਦਾਂ ਹੀ ਚੱਲਦਾ ਰਿਹਾ ਤਾਂ ਇੱਥੇ ਜਿਨਾ ਰਹਿਣਾ ਕਿਸ ਬਹੁਤ ਮੁਸ਼ਕਲ ਸੋ ਸਾਡੀ ਵੀ ਲ ਇਹ ਹੈ ਕਿ ਕਾਗਜ਼ਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ ਅਸੀਂ ਕਿਸ ਸੰਸਕਾਰ ਕਰਾਂਗੇ ਜੇ ਨਾ ਚਿਰ ਕਾਗਜ਼ ਨਹੀਂ ਫੜੇ ਪੁਲਿਸ ਪ੍ਰਸ਼ਾਸਨ ਦਾ ਕੋਈ ਇੱਥੇ ਗਸ਼ਤ ਜਾਂ ਕੋਈ ਨਾਕਾ ਇੱਚ ਲੱਗਦਾ ਹੈ ਜੀ ਕੁਛ ਨਹੀਂ ਉਹਨਾਂ ਦਿੱਤੇ ਹੀ ਵੀ ਵਾਰੀ ਕਈ ਵਾਰੀ ਕਹਿ ਚੁੱਕੇ ਆ ਉਹਨਾਂ ਦਾ ਇਹ ਹੁੰਦਾ ਕਿ ਸਾਡੇ ਕੋਲ ਸਟਾਫ ਘਟਿਆ ਗਰੀ ਕੋਡ ਦੇ ਵਿੱਚ ਸਾਡੇ ਕੰਮ ਬਹੁਤ ਆ ਅੱਜ ਕੋਈ ਤੇ ਨਾ ਟਾਈਮ ਹੀ ਨਹੀਂ ਲੱਗਦਾ ਵੀ ਇਹ ਕੰਮ ਕਰ ਸਕੀਏ ਅੱਗੇ ਕਤਲ ਉਹ ਕਤਲ ਜਿੰਦੇ तकरीबन 6 ਵਜੇ ਤਾਂ ਹੋਇਆ ਸੀ ਤੇ ਪੁਲਿਸ ਵੀ ਕਾਫੀ ਲੇਟ ਆਈ ਹੈ ਜੀ ਆ ਪਹੁੰਚਣ ਆਉਣ ਦੇ ਵਿੱਚ ਕਟੋਗੜ ਡੇਢ ਘੰਟਾ 2 ਘੰਟੇ ਲੱਗ ਗਏ ਆ ਪਹੁੰਚ ਜਾਂਦੇ ਸਾਰਾ ਪਿੰਡ ਸਾਰੇ ਨਾਲੇ ਦੋਲੇ ਦੇ ਨਕਰ ਇਕੱਠੇ ਹੋ ਗਏ ਉਦੋਂ ਬਾਅਦ ਪਹੁੰਚੀ ਆ ਲੋੜੀ ਕਟੋਗੜ ਤੋਂ 2-3 ਘੰਟੇ ਉੱਥੇ ਰੋੜ ਤੇ ਪਈ ਜੀ ਸਾਡੀ ਕੀ ਮੰਗ ਹੈ ਜੀ ਸਾਡੀ ਮੰਗ ਇਹ ਹੈ ਆ ਸਰਕਾਰ ਅੱਗੇ ਖਾਸ ਤੌਰ ਤੇ ਪਹੁੰਚ ਮੰਗ ਜੀ ਅੱਗੇ ਵੇ ਜਿੱਦੇ ਕਤਲ ਕਰਾਉਣੇ ਸਰਕਾਰਾਂ ਬਣਾਉਣ ਦਾ ਕੋਈ ਫਾਇਦਾ ਨਹੀਂ ਜਦੋਂ ਤੱਕ ਇਹਨੂੰ ਨਸ਼ੇ ਨੂੰ ਕੰਟਰੋਲ ਕਰ ਇਹੋ ਜਿਹਾ ਜਿਹੜੇ ਕਾਤਲ ਬੰਦੇ ਆ ਕਾਤਲ ਕਰਦੇ ਇਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ ਸਾਡੀ ਇਹ ਹੀ ਬੇਨਤੀ ਹੈ ਇਹ ਸਾਡੇ ਜਿਹੜੇ ਗਰਮੀਜ ਰਾਮ ਜੀ ਜਿਹੜੇ ਪਿੰਡ ਦੇ ਸਾਬਕਾ ਸਰਪੰਚ ਆ ਔਰ ਜਿਹੜਾ ਸਾਡਾ ਨਸ਼ਾ ਵਿਰੋਧੀ ਫਰੰਟ ਆ ਉਹਦੇ ਇੱਕ ਮੈਂਬਰ ਸੀਗੇ ਔਰ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਕਿ ਅੱਜ ਇਹ ਦੂਸਰਾ ਕਤਲ ਹੋਇਆ ਆ ਪਹਿਲਾਂ ਵੀ ਸਾਡਾ ਨਸ਼ਾ ਵਿਰੋਧੀ ਫਰੰਟ ਦਾ ਜਿਹੜਾ ਆ ਸਾਥੀ ਜਿਹੜਾ ਆ ਇੱਕ ਕਤਲ ਹੋਇਆ ਸੀਗਾ ਅੱਜ ਇਹ ਦੂਸਰਾ ਜਿਹੜਾ ਆ ਕਤਲ ਜਿਹੜਾ ਆ ਨਸ਼ਾ ਵਿਰੋਧੀ ਫਰੰਟ ਦੇ ਸਾਡੇ ਨੰਬਰ ਦਾ ਹੋਇਆ ਆ ਔਰ ਅਸੀਂ ਉੱਚ ਅਧਿਕਾਰੀਆਂ ਕੋਲੋਂ ਕਿਥੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾਵਾ ਦੇਣ ਦੀ ਮੰਗ ਕਰਦੇ ਆ ਤੇ ਨਾਲ ਹੀ ਅਸੀਂ ਇਸ ਗੱਲ ਦੀ ਮੰਗ ਕਰਦੇ ਆ ਕਿ ਇਹ ਜਿਹੜਾ ਪਰਿਵਾਰ ਆ ਇਹ ਆਰਥਿਕ ਤੌਰ ਦੇ ਉੱਤੇ ਬੜਾ ਪਛੜਿਆ ਪਰਿਵਾਰ ਆ ਅਸੀਂ ਚਾਹੁੰਦੇ ਆ ਕੇਸ ਪਰਿਵਾਰ ਦੀ ਜਿਵੇਂ ਪਹਿਲਾਂ ਸਾਡੇ ਸਾਥੀ ਦਾ ਕਤਲ ਹੋਇਆ ਸੀ ਏਡੀਸੀ ਸਾਹਿਬ ਆਣ ਕੇ ਇੱਥੇ 5 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਦੇ ਕੇ ਗਏ ਸੀ ਕਿਉਂਕਿ ਇਹ ਜਿਹੜਾ ਕਤਲਿਆ ਇਹ ਵੀ ਜਿਹੜਾ ਨਸ਼ਾ ਵਿਰੋਧੀ ਫਰੰਟ ਦੇ ਸਾਡੇ ਮੈਂਬਰ ਦਾ ਕਤਲ ਹੋਇਆ ਆ ਜਿਹੜਾ ਉਹਨਾਂ ਦੀਆਂ ਅੱਖਾਂ ਦੇ ਵਿੱਚ ਰੜਕਦਾ ਸੀ ਇਹਦੇ ਲਈ ਅਸੀਂ ਚਾਹੁੰਦੇ ਹਾਂ ਉਸ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾਵੇ ਔਰ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਸਭ ਤੋਂ ਸਖਤ ਸਜ਼ਾਾਂ ਦਿੱਤੀਆਂ ਜਾਣ ਤੇ ਪਿੰਡ ਦੇ ਵਿੱਚ ਇਹ ਜਿਹੜੇ ਲੋਕ ਜਿਹੜੇ ਆ ਨਸ਼ਾ ਵੇਚਦੇ ਆ ਜਾਂ ਉਹਨਾਂ ਨੂੰ ਜਿਹੜੀ ਫਰੋਦਾਰ ਪ੍ਰਬੰਧ ਕਰਦੇ ਆ ਰਹਿਣ ਦਾ ਜਾਂ ਉਹਨਾਂ ਦੀ ਮਦਦ ਕਰਦੇ ਆ ਉਹਨਾਂ ਦੇ ਵੀ ਅਸੀਂ ਚਾਹੁੰਦੇ ਆ ਕਿ ਸਖਤ ਸਜ਼ਾ ਮਤੀਆਂ ਜਾਂ ਅੱਜ ਨਸ਼ਾ ਵਿਰੋਧੀ ਫਰੰਟ ਵੱਲੋਂ ਅਸੀਂ ਜਿਹੜੇ ਸਖਤ ਸ਼ਬਦ ਨਾਲ ਨਿੰਦਾ ਵੀ ਕਰਦੇ ਆ ਔਰ ਮੰਗ ਵੀ ਕਰਦੇ ਆ ਕਿ ਜਿਹੜੇ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਨੂੰ ਜਿਹੜੀਆਂ ਸਜ਼ਾ ਮਤੀਆਂ ਜਾਂ ਬਹੁਤ ਸ਼ਰਾਰਤੀ ਅਚਰਣਾ ਲੋਕ ਕਤਲ ਕਰ ਦਿੱਤੇ ਗਏ ਆ ਅੱਜ ਅਸੀਂ ਉਸ ਕਾਰਨ ਦੋਸ਼ੀਆਂਾਂ ਕਰ ਲਈ ਇੱਥੇ ਕਤਲ ਹੋਏ ਆ ਔਰ ਮੰਗ ਕਰਦੇ ਹਾਂ ਸਰਕਾਰਾ ਕੋਲ ਕਿ ਆ ਹੁਣ ਜਿਹੜੇ ਜਿਹੜੇ ਕਤਲਿਆ ਉਹ ਨਸ਼ੀ ਵਾਲੇ ਕਰ ਲਾਉਂਦੇ ਕਤੂਹਾ ਵਾਲੇ ਕਰਦੇ ਆ ਉਹ ਸਰਕਾਰ ਨੂੰ ਵੀ ਸਾਡੀ ਅਪੀਲ ਆ ਕਿ ਇਹਨੂੰ ਥੋੜੀ ਨੱਥ ਪਾਈ ਜਾਵੇ ਕਿਉਂਕਿ ਇਥੇ ਸਾਡੀ ਗਵਾਲੀ ਪਿੰਡ ਵਿੱਚ ਜਿਹੜਾ ਨਸ਼ਾ ਆ ਕਿੱਟ ਆ ਨਸ਼ੇ ਪਾਉਂਦੇ ਬਖਸ਼ਲੀਆ ਬਕ ਰਿਹਾ ਔਰ ਅਸੀਂ ਕੋਸ਼ਿਸ਼ ਕਰਦੇ ਆ ਵੀ ਇਥੋਂ ਜਿਹੜਾ ਇਹ ਤੰਦਾ ਜਿਹੜਾ ਇਹਦਾ ਵਰਗਾ ਹੈ ਤੰਦਾ ਹੈ ਬੰਦ ਕੀਤਾ ਜਾਵੇ ਪਰ ਕੀ ਕਰੀਏ ਜਿਵੇਂ ਪ੍ਰਸ਼ਾਸਨ ਨੂੰ ਅਸੀਂ ਬਾਤ ਕਰਦੇ ਆ ਇਸ ਕੰਮ ਇਸ ਕੰਮ ਨੂੰ ਬੰਦ ਕਰ ਲੇ ਪ੍ਰਸ਼ਾਸਨ ਸਾਡੀ ਉਹਦੀ ਮਦਦ ਨਹੀਂ ਕਰ ਲਿਆ ਕਿ ਸਾਡੀ ਬੇਇੱਜ਼ਤੀ ਹੈ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਕਿ ਸਾਡੇ ਇਹਨਾਂ ਂਡਾ ਵਿੱਚੋਂ ਜਿਹੜੇ ਨਸ਼ੇ ਦੇ ਸਦਾਗਰ ਆ ਉਹਨਾਂ ਨੂੰ ਮਤ ਪਾਈ ਜਾਵੇ ਉਹਨਾਂ ਨੂੰ ਖਦੇੜਿਆ ਜਾਵੇ ਇਹ ਸਾਡੀ ਪੰਜਾਬ ਚੱਲ ਬੇਤੀ ਆ ਇਹੋ ਜੇ ਕਤਲ ਜਿਹੜੇ ਆ ਇਹ ਦੋ ਕਤਲ ਸਾਡੇ ਪਿੰਡ ਵਿੱਚ ਹੋ ਗਏ ਆ ਸਾਨੂੰ ਖਰਚਾ ਆ ਬਿਧਾ ਇਹ ਹੋਰ ਵੀ ਵੱਧ ਸਕਦੇ ਆ ਸੋ ਸਰਕਾਰ ਸਾਡੀ ਮਦਦ ਕਰੇ ਇਸ ਕੰਮ ਦੇ ਵਿੱਚ ਅਸੀਂ ਸਰਕਾਰ ਦੀ ਮਦਦ ਕਰਨ ਨੂੰ ਪਿਆਰ ਆ ਜਿੰਨੇ ਜੋਗੇ ਆ ਅਸੀਂ ਕਰਾਂਗੇ ਔਰ ਇਹ ਸਾਡੇ ਪਿੰਡਾਂ ਚ ਨਛੇ ਤੇ ਪਹਿਲਾਂ ਚੱਲ ਪਾਈ ਜਾਵੇ ਅੱਜ ਉਹ ਸਾਡੇ ਇੱਥੇ 45 ਪਿੰਡ ਵਿੱਚੋਂ ਲਗਭਗ 40 ਪਿੰਡ ਦੇ ਵਿੱਚੋਂ ਤੇ ਬੜੀ ਉਸਤਾ ਜੋ ਸਾਡਾ ਗਰਪੰਜ ਲਖਨਪਾਲ ਜਿਹੜੇ ਨਹਿਰ ਆ ਗਿਆ ਜੋ ਲਖਨਪਾਲ ਤੋਂ ਪਡੋਰੀ ਦੇ ਰਸਤੇ ਦੇ ਉੱਤੇ ਕੋ ਸੜਕ ਸਾਤੇ ਵਿਅਕਤੀਆਂ ਨੇ ਬੜੀ ਬੇਰਮੀ ਨਾਲ ਤਕਲ ਕੀਤਾ ਹੈ ਅਸੀਂ ਉਹ ਵੀ ਬਹੁਤ ਖੁੱਬਾ ਵਿੱਚ ਨਿੰਦਾ ਕਰਦੇ ਹਾਂ ਔਰ ਇਹ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਹੈ ਉਹ ਬਹੁਤ ਬਰੀਕੀ ਤੱਕ ਜਾ ਕੇ ਉਹ ਜਿਹੜੇ ਅਸਲ ਦੋਸ਼ੀਆਂ ਨੂੰ ਬੜੇ ਤੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਬਾਕੀ ਅਸੀਂ ਜਿੰਨੇ ਜੋੜੇ ਵੀ ਹੈ ਸੀ ਪਰਿਵਾਰ ਦੇ ਨਾਲ ਪੂਰੀ ਹਮਦਾਰੀ ਰੱਖਦੇ ਆਂ ਔਰ ਸਾਡੇ ਨੂੰ ਕੋਈ ਕਿਸੇ ਤਰ੍ਹਾਂ ਦੀ ਵੀ ਦਿੱਕਤੀ ਜਾਂ ਕਿਸੇ ਤਰ੍ਹਾਂ ਸਾਡੀ ਆਪਣੀ ਮਦਦ ਦੀ ਲੋੜ ਹੈ ਅਸੀਂ ਹਰ ਵੇਲੇ ਪਰਿਵਾਰ ਦੇ ਨਾਲ ਹਰ ਵੇਲੇ ਹਾਜ਼ਰ ਆਂ ਮੈਂ ਇਨੀ ਸ਼ਬਦਾਂ ਨਾਲ ਸਾਰੀ ਇੱਥੇ ਆਏ ਹੋਏ ਜਿਹੜੀ ਹਮਦਾਰੀ ਆਸਤੇ ਜਿੰਨੇ ਵੀ ਬੰਦੇ ਆਏ ਆਂ ਉਹਨਾਂ ਨਗਰਾ ਤੋਂ ਉਹਦਾ ਬਹੁਤ-ਬਹੁਤ ਤਨਵਾਦ ਕਰਦਾ ਔਰ ਮੈਂ ਅੰਤ ਵਿੱਚ ਇਹ ਹੀ ਕਹਿੰਨਾ ਕਿ ਅਸਲ ਦੋਸ਼ੀ ਬਰੇਜਾਨ ਔਰ ਪਰਿਵਾਰ ਨੂੰ ਕਦੇ ਵੀ ਆਪਣੇ ਸਾਰੇ ਨੂੰ ਇਹ ਕਹਦਾ ਕੋਈ ਸਾਫ ਹੈ ਕਿ ਉਹ ਜੋ ਅਗਰ ਜੋ ਕਾਤਲ ਫੜੇ ਜਾਣ ਤਾਂ ਤਾਂ ਕਿਉਣ ਵਾਲੇ ਜੋ ਸਮੇਂ ਵਿੱਚ ਕੋਈ ਇਹੋ ਜੀ ਵਾਰ ਅਨਸਟਾਮਿਕ ਘਟਨਾ ਜਾਂ ਵਾਰਦਾਤ ਨਾ ਹੋਵੇ ਬਹੁਤ ਬਹੁਤ ਕੱਲ੍ਹ ਸ਼ਾਮ ਲਖਨਪਾਲ ਤੋਂ ਪੰਡੋਰੀ ਨੂੰ ਕੱਚਾ ਇੱਕ ਰਸਤਾ ਜਾਂਦਾ ਉੱਥੇ ਗਰਮੇਲ ਰਾਮ ਨਾਮ ਦੇ ਬਜ਼ੁਰਗ ਸੈਰ ਕਰਨ ਜਾਂਦੇ ਸੀਗੇ ਤੇ ਉਹਨਾਂ ਨੂੰ ਕਿਸੇ ਅਣਪਛਾਤੇ ਬੰਦਿਆਂ ਨੇ 23 ਦਾ ਹਥਿਆਰਾਂ ਨਾਲ ਸੱਟਾਂ ਮਾਰਤੀਆਂ ਜਿਹਦੇ ਨਾਲ ਉਹਨਾਂ ਦੀ ਡੈਥ ਹੋ ਗਈ ਤੇ ਜਿਹੜੀ ਤਾਰਾ ਨਾਲ 144 ਨੰਬਰ ਪਰਚਾ 302 ਅਨੁਸਾਚਨ ਦੇ ਤਹਿਤ ਦਰਜ ਕਰ ਲਿਆ ਨਾਮ ਨੂੰ ਵਿਅਕਤੀਆਂ ਦੇ ਖਿਲਾਫ ਤੇ ਟੀਮਾਂ ਲੱਗੀਆਂ ਸਾਰੇ ਪਾਸੇ ਜਿੱਦਾਂ ਕੋਈ ਆਊਟਪੁਟ ਆਉਂਦੀ ਉਹਦੇ ਮੁਤਾਬਕ